ਕਾਲ ਸਾਰੇ ਹੀ ਭਰਾਵਾਂ ਨੂੰ। ਤਾਂ ਬਾਈ, ਜਿਹੜੀ ਆਪਾਂ ਵੀਡੀਓ ਰਿਕਾਰਡ ਕੀਤੀ ਆ, ਆਪਾਂ ਪਿੰਡ ਫੂਲ ਤੋਂ ਰਿਕਾਰਡ ਕੀਤੀ ਹੈ, ਜਿੱਥੇ ਕਿ ਬਾਈ ਕੋਲੇ ਇੱਕ ਆਲਟੋ ਗੱਡੀ ਵਿਕਾਊ ਹੈਗੀ, ਦੋ ਹਜ਼ਾਰ ਦਸ ਮਾਡਲ ਹੈਗੀ, ਦੋ ਹਜ਼ਾਰ ਪੱਚੀ ਦੇ ਐਂਡ ਤੱਕ ਦੀ ਪਾਸਿੰਗ ਪਈ ਹੈਗੀ। ਪਿਛਲੇ ਟਾਇਰਾਂ ਪਿਛਲੇ ਟਾਇਰ ਬਈ ਨੱਬੇ ਪੈਸੇ ਪਏ ਆ ਤੇ ਮੂਹਰਲੇ ਟਾਇਰ ਪੰਜਾਹ ਪੈਸੇ ਪਏ ਹੈਗੇ। ਤੇ ਇੰਜਨ ਗੇਅਰ ਦੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ, ਚਾਹੇ ਕੋਈ ਬੰਦਾ ਦੋ ਦਿਨ ਚਲਾ ਕੇ ਦੇਖ ਸਕਦਾ, ਆਪਦੀ ਏਸੀ ਊਸੀ ਦੀ ਫੁੱਲ ਗਾਰੰਟੀ ਹੋਊਗੀ। ਇੰਟੀਰੀਅਰ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਵੀਡੀਓ ਵਿੱਚ। ਬਾਕੀ ਦੀ ਗੱਡੀ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਲੈਕ ਆਲਟੋ ਹੈਗੀ, ਠੀਕ ਆ। ਕੰਡੀਸ਼ਨ ਬਹੁਤ ਚੰਗੀ ਪਈ ਹੈਗੀ। ਤੁਹਾਨੂੰ ਇੰਟੀਰੀਅਰ ਵੀ ਦਿਖਾ ਦਿੰਦੇ ਹੈਗੇ, ਉਹਦੀ ਕੁਆਲਿਟੀ ਕੁਆਲਿਟੀ ਗੱਡੀ ਚੈੱਕ ਕਰ ਸਕਦੇ ਹੋਗੇ। ਬਾਕੀ ਵੀ ਤੁਸੀਂ ਵਿੱਚੋਂ ਇੰਟੀਰੀਅਰ ਚੈੱਕ ਕਰ ਸਕਦੇ ਹੋਗੇ, ਬਹੁਤ ਸਾਫ਼ ਗੱਡੀ ਪਈ ਹੈਗੀ। ਬਾਈ ਕਹਿੰਦਾ ਇੰਜਨ ਗੇਅਰ ਦੀ ਆਪਾਂ ਗਾਰੰਟੀ ਲੈਣਾ ਹੈ, ਕੋਈ ਬੰਦਾ ਦੋ ਦਿਨ ਚਾਹੇ ਚਲਾ ਕੇ ਲੈ ਜੇ। P B zero ਤਿੰਨ ਨੰਬਰ ਆ ਬਾਈ ਜੀ, ਬਠਿੰਡੇ ਦਾ ਨੰਬਰ ਹੈਗਾ। ਪਿੱਛੋਂ ਵੀ ਤੁਸੀਂ ਦੇਖ ਸਕਦੇ ਹੋਗੇ, ਠੀਕ ਆ। ਗੱਡੀ ਵੀ ਫੁੱਲ ਓਕੇ ਓਕੇ ਕੰਡੀਸ਼ਨ 'ਚ ਪਈ ਹੈਗੀ, ਦੋ ਹਜ਼ਾਰ ਪੱਚੀ ਤੱਕ ਦੀ ਪਾਸਿੰਗ ਹੈਗੀ। ਏਸੀ ਕੁਆਲਿਟੀ ਸਾਰਾ ਕੁਝ ਇੱਕ ਨੰਬਰ ਹੈਗਾ। ਬਾਈ ਕਹਿੰਦਾ ਚਾਹੇ ਦੋ ਦਿਨ ਚਲਾ ਕੇ ਲੈ ਜੇ। ਟਾਇਰਾਂ ਦਾ ਮੂਹਰਲੇ ਟਾਇਰ ਬਾਈ ਜੀ ਪੰਜਾਹ ਪੈਸੇ ਪਏ ਤੇ ਪਿਛਲੇ ਟਾਇਰ ਨੱਬੇ ਪੈਸੇ ਪਏ ਹੈਗੇ। ਦੋ ਹਜ਼ਾਰ ਪੱਚੀ ਦੇ ਐਂਡ ਤੱਕ ਦੀ ਪਾਸਿੰਗ ਆ, ਦੋ ਹਜ਼ਾਰ ਦਸ ਮਾਡਲ ਹੈਗਾ। ਤੇ ਜਿਹੜੇ ਕਿਸੇ ਵੀਰ ਨੂੰ ਲੋੜ ਹੀ, ਬਾਈ ਦਾ ਮੋਬਾਈਲ ਨੰਬਰ ਚੱਲਦਾ ਸਕਰੀਨ ਤੇ, ਬਾਈ ਨਾਲ ਕਰ ਲਿਓ ਕੰਟੈਕਟ। ਤਾਂ ਧੰਨਵਾਦ ਸਾਰੇ ਵੀਰਾਂ ਦਾ।